ਹਾਂਜੀ ਦੋਸਤੋ, ਨਮਸਕਾਰ। ਅੱਜ ਆਪਾਂ ਭੀਖੀ ਦੇ ਵਿਚਾਲੇ ਖੜ੍ਹਿਆ, ਜਿਹੜਾ ਟੋਲ ਪਲਾਜ਼ਾ ਆਉਂਦਾ ਸੀ, ਤੇ ਅੱਜ ਮੈਂ ਉੱਥੋਂ ਲੰਘ ਰਿਹਾ ਸੀਗਾ ਤੇ ਮੈਨੂੰ ਟੋਲ ਪਲਾਜ਼ਾ ਹੀ ਨਹੀਂ ਮਿਲਿਆ। ਮੈਂ ਸੋਚੀ ਗਿਆ, ਮੈਂ ਕਿਹਾ ਟੋਲ ਪਲਾਜ਼ਾ ਗਿਆ ਕਿੱਥੇ, ਗਿਆ ਕਿੱਥੇ? ਤੇ ਆਹ ਤੁਹਾਨੂੰ ਦਿਖਾਉਣੇ, ਦੇਖੋ ਕਿਸਾਨ ਯੂਨੀਅਨ ਨੇ ਆਪਦੇ ਮਤਲਬ ਕਿ ਸੰਘਰਸ਼ ਕਰਕੇ ਇੱਥੋਂ ਟੋਲ ਪਲਾਜ਼ਾ ਜਿਹੜਾ ਫਿਰ ਮੇਰੇ ਪਿੱਛੇ ਆ ਉਹ ਚੁਕਾ ਦਿੱਤਾ ਹੈਗਾ। ਤੇ ਆਹ ਦੇਖੋ ਟੋਲ ਪਲਾਜ਼ਾ, ਬਹੁਤ ਵਧੀਆ ਕੰਮ ਕੀਤਾ ਹੈ ਕਿਸਾਨ ਯੂਨੀਅਨ ਨੇ, ਜਿਹੜਾ ਮਤਲਬ ਕਿ ਇਹਨਾਂ ਨੇ ਸੰਘਰਸ਼ ਲੜ ਕੇ ਇੱਥੇ ਲੁੱਟਾਂ ਖੋਹਾਂ ਹੁੰਦੀਆਂ ਹੁੰਦੀਆਂ ਸੀ, ਉਹਨਾਂ ਤੋਂ ਮਤਲਬ ਕਿ ਬਚਾਅ ਕੀਤਾ ਗਾ। ਤੇ ਇਹ ਚੀਜ਼ ਨਾਲ ਆਪਾਂ ਕਿਸਾਨ ਜਥੇਬੰਦੀਆਂ ਨਾਲ ਆਪਾਂ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ, ਆਪਾਂ ਇਹਨਾਂ ਦੀ ਸ਼ਲਾਘਾ ਕਰ ਦਿਆਂਗੇ। ਤੇ ਮੈਨੂੰ ਸਭ ਤੋਂ ਬਹੁਤ ਵਧੀਆ ਕੰਮ ਲੱਗਿਆ ਇਹਨਾਂ ਦਾ, ਹਨਾ, ਮਤਲਬ ਕਿ ਇੱਥੇ ਲੁੱਟਾਂ ਖੋਹਾਂ ਹੁੰਦੀਆਂ ਸੀ, ਕਿਉਂਕਿ ਚੱਲਦਾ ਤਾਂ ਹੈ ਹੀ ਨਹੀਂ ਸੀ ਟੋਲ ਪਲਾਜ਼ਾ, ਸਭ ਤੋਂ ਵੱਧ ਇੱਥੇ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ। ਜਿਵੇਂ ਹੁਣ ਇੱਕ ਮੌੜ ਹੈਗਾ, ਇਹੀ ਕੰਮ ਮੌੜ ਟੋਲ ਪਲਾਜ਼ਾ ਤੇ ਆ, ਉੱਥੇ ਵੀ ਲੁੱਟਾਂ ਖੋਹਾਂ ਹੁੰਦੀਆਂ, ਪਰ ਉੱਥੇ ਧਰਨਾ ਲੱਗਿਆ ਹੋਇਆ, ਸੰਘਰਸ਼ ਲੜ ਰਹੀ ਹੈ ਯੂਨੀਅਨ, ਉਹ ਵੀ ਜਲਦੀ ਚੱਕਿਆ ਜਾਊ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਕਰਿਓ, ਨਾਲੇ ਕਿਸਾਨ ਜਥੇਬੰਦੀਆਂ ਤੇ ਕਮੈਂਟ।